ਲੈ ਸੱਜਣੋ ਨਾ ਬਾਈ ਹੱਥ ਜਾ ਫੇਰ ਕੇ ਥੱਲੇ ਬਹਿ ਗਿਆ। ਠੰਡੀ ਸੀਲ ਤਾਂ ਸੱਜਣੋ ਬਹੁਤ ਆ, ਕਿਉਂਕਿ ਖੇਤਾਂ 'ਚ ਰਹਿੰਦੇ ਨੇ ਬਾਈ ਹੋਰੀ ਹਨਾ। ਜਾਨਵਰ ਨਾ ਕਈ ਵਾਰੀ ਸਾਡੇ ਸੰਦਾਂ ਤੋਂ ਘਬਰਾ ਜਾਂਦਾ। ਓਏ ਬਾਈ ਸੱਟ ਨਾ ਮਾਰੇ ਤੇਰੇ ਕਿਤੇ, ਮੈਂ ਕਹਿੰਦਾ ਕਿਹੜਾ ਦੇ।
ਇਹ ਕੈਮਰੇ ਤੋਂ ਡਰਦੀ ਹੈ। ਨਾ ਨਾ ਨਾ, ਕੈਮਰੇ ਤੋਂ ਡਰਦੀ ਹੈ।
ਲੈ ਕੈਮਰੇ ਤੋਂ ਡਰ ਗਈ ਝੋਟੀ, ਉਦਾਂ ਠੰਡੀ ਸੀਲ ਬਹੁਤ ਆ।
ਹਾਂ
ਲੈ ਬਾਈ ਹੱਥ ਫੇਰੀ ਜਾਂਦਾ ਨਾ, ਐਂ ਖੜੀ ਆ ਆਰਾਮ ਨਾਲ। ਬਾਕੀ ਸੱਜਣੋ ਸਰੀਰ ਦੀ ਨਾ ਬਣਾਵਟ ਵੀ ਬਾਹਲੀ ਚੰਗੀ ਆ। ਜਦੋਂ ਨੇੜੇ ਆ ਕੇ ਦੇਖੋਗੇ ਨਾ, ਤੁਹਾਨੂੰ ਵੀਡੀਓ ਦੇ ਵਿੱਚ ਉੱਨੀ ਲੱਗੂ, ਨੇੜੇ ਆ ਕੇ ਦੇਖੋਗੇ ਝੋਟੀ ਇੱਕੀ ਲੱਗੂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਅੱਜ ਦੀ ਵੀਡੀਓ ਨਾ ਆਪਾਂ ਬਣਾਉਣ ਲੱਗੇ ਆ ਪਿੰਡ ਦੁਲਟ ਵਾਲਾ, ਕੋਠੇ ਦੁਲਟ ਵਾਲੇ ਵੀ ਸੱਜਣੋ ਕਹਿ ਸਕਦੇ ਹੋ। ਇਹ ਪਿੰਡ ਜੇ ਆਪਾਂ ਗੱਲ ਕਰੀਏ ਸੱਜਣੋ ਮੰਡੇਰ ਕਲਾਂ ਦੇ ਨੇੜੇ ਰਹਿ ਜਾਂਦਾ। ਆਪਾਂ ਜਿਵੇਂ ਲੌਂਗੋਵਾਲ ਤੋਂ ਮੰਡੇਰ ਆਉਣਾ ਤੇ ਮੰਡੇਰ ਤੋਂ ਕੋਠੇ ਦੁਲਟ ਵਾਲੇ ਆਉਣਾ। ਸੱਜਣੋ ਖੇਤਾਂ ਦੇ ਵਿੱਚ ਰਹਿ ਜਾਂਦਾ, ਇੱਕ ਕਸਬਾ ਟਾਈਪ ਲਾ ਲਓ, ਛੋਟਾ ਜਿਹਾ ਪਿੰਡ ਲਾ ਲਓ ਬਾਈ ਹੋਰਾਂ ਦਾ। ਤੇ ਐਗਜ਼ੈਕਟ ਲੋਕੇਸ਼ਨ ਆ ਜਿਹੜੀ ਆ ਨਾ ਆਪਾਂ ਬਾਈ ਨੂੰ ਵੀ ਪੁੱਛ ਲਾਂਗੇ, ਤੇ ਜਿਹੜੇ ਸੱਜਣ ਨੇ ਆਉਣਾ ਹੋਇਆ ਸੱਜਣੋ ਬਾਈ ਨੂੰ ਫੋਨ ਤੇ ਵੀ ਲੋਕੇਸ਼ਨ ਮੰਗਾ ਕੇ ਆ ਸਕਦਾ ਹੈ। ਤਾਂ ਸੱਜਣੋ ਝੋਟੀ ਦਿਖਾਵਾਂਗੇ ਨਾ ਅੱਜ ਦੀ ਵੀਡੀਓ 'ਚ ਇੱਕ ਇੱਕ ਵੀ ਐ ਸਮਝ ਲਓ ਸੌ ਵਰਗੀ ਦਿਖਾਵਾਂਗੇ। ਖੁਦ ਚੰਗੇ ਸੀਮਨ ਦੀ ਆ ਤੇ ਚੰਗੇ ਸੀਮਨ ਤੋਂ ਅੱਗੇ ਗੱਬਣਾ ਸੱਜਣੋ, ਸੂਣ ਵਾਲੀ ਆ, ਸੂਣ ਵਾਲੀ ਆ, ਇੱਕ ਦੋ ਦਿਨ ਕੱਢਦੀ ਆ।
ਗੋਪੀ ਜਗਜੀਤ ਵਾਲੇ ਗੋਪੀ ਦੀ ਹੈ।
ਬਾਕੀ ਨਾ ਸਾਰੀ ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ। ਤੇ ਸੱਜਣੋ ਨਾ ਇਹਨੂੰ ਇੱਕ ਬੰਦੇ ਨੂੰ ਤੁਸੀਂ ਨਾ ਛੁਪਿਆ ਰੁਸਤਮ ਬਰੀਡਰ ਵੀ ਕਹਿ ਸਕਦੇ ਹੋ, ਕਿਉਂਕਿ ਨਾਲ ਨਾਲ ਨਾ ਸ਼ੌਂਕ ਨੂੰ ਮੈਂ ਬਕਿਆਊ ਨਹੀਂ ਹੈਗੇ। ਬਾਈ ਦੇ ਘਰੇ ਨਾ ਝੋਟੀਆਂ ਜਿਹੜੀਆਂ ਤਿਆਰ ਕਰੀਆਂ ਹੋਈਆਂ ਨੇ ਸ਼ੌਂਕ ਦੇ ਨਾਲ, ਚੰਗੇ ਟੀਕੇ ਆਪ ਲਿਆ ਕੇ ਭਰਾਉਂਦਾ ਬਾਈ। ਤੇ ਦੋ ਚਾਰ ਜਾਨਵਰ ਬਾਈ ਦੇ ਮੈਂ ਉਹ ਵੀ ਦਿਖਾਊਂਗਾ। ਲੈ ਆਜੋ ਬਾਈ ਨਾਲ ਮਿਲਾ ਦੇਣਾ ਇੱਕ ਵਾਰੀ ਤੁਹਾਨੂੰ। ਆ ਜਾ ਬਾਈ। ਹੋਰ ਸੱਜਣਾ ਕੀ ਹਾਲ ਹੈ?
ਠੀਕ ਹੈ,
ਠੀਕ ਠਾਕ ਹੋ? ਹੋਰ ਸਾਰਾ ਕੰਮ ਕਾਰ ਵਧੀਆ ਚੱਲਦਾ? ਚੰਗਾ ਕੰਮ ਕਾਰ।
ਹਾਂਜੀ ਵਧੀਆ।
ਕਿੰਨੀਆਂ ਕੁ ਮੱਝਾਂ ਰੱਖਦੇ ਆਪਾਂ?
ਮਤਲਬ ਬਸ ਹੈਗੇ ਪੰਜ ਛੇ,
ਥੋੜਾ ਜਿਹਾ ਉੱਚੀ ਬੋਲੋ।
ਪੰਜ ਸੱਤ ਮੱਝਾਂ ਰੱਖਦੇ ਆ ਜੀ।
ਅੱਛਾ, ਪੰਜ ਸੱਤ ਰੱਖਦੇ ਆ ਤੇ ਮਤਲਬ ਚੰਗੇ ਟੀਕੇ ਭਰਾਉਣ ਦੇ ਸ਼ੌਕੀਨ ਆ।
ਹਾਂਜੀ
ਕਿਹੜੇ ਕਿਹੜੇ ਸਿਮਰਾਂ ਦੀਆਂ ਕੱਟੀਆਂ ਝੋਟੀਆਂ ਨੇ ਆਪਣੇ ਕੋਲ ਤਕਰੀਬਨ ਤਕਰੀਬਨ ਕਿਹੜੇ ਕਿਹੜੇ ਟੀਕੇ ਦੀ ਖੜੀ ਆ?
ਠੀਕ ਹੈ। ਇੱਕ ਤਾਂ ਲਾਡਲੇ ਦੀ ਜੀ ਹੈ।
ਅੱਛਾ, ਲਾਡਲੇ ਸਾਹਮ ਦੀ ਆ ਸੱਜਣੋਂ, ਜਿਹੜਾ ਲਾਡੋ ਦਾ ਬੱਚਾ ਸੀ I R B ਚ ਗੱਲ ਕਰ ਲਈ ਹਿਸਾਰ ਚ ਹੈ ਨਾ, ਲਾਡੋ ਦਾ ਮਿਲਕ ਰਿਕਾਰਡ ਹੋਇਆ ਹੋਇਆ ਪੂਰੇ ਸੂਏ ਦਾ ਮੇਰਾ ਖਿਆਲ ਬਾਹਠ ਸੌ ਲੀਟਰ ਕੁਛ ਆ।
ਹਾਂ ਬਾਕੀ ਹਾਂਜੀ
ਰਮੇਸ਼ ਧਾਨਸੂ ਵਾਲੀ ਲਾਡੋ,
ਹਾਂਜੀ ਹਾਂਜੀ ਸੁਖਬੀਰ ਦੇ ਘਰੋਂ ਹੀ ਆਈ ਹੈ ਜੀ।
ਹਾਂ ਆ ਸੁਖਵੀਰ ਦੇ ਘਰੇ ਉਹਦਾ ਬੱਚਾ ਸੱਜਣੋਂ ਲਾਡਲਾ ਝੋਟਾ ਉਹਦੀ ਆ। ਤੇ ਹੋਰ ਕਿਹੜੀ ਕਿਹੜੀ ਕੱਟੀ ਆਪਣੀ?
ਬਾਕੀ ਪੀਸੀ ਚਾਰ ਸੌ ਤਿਰਾਸੀ ਦੀ ਹੈ ਜੀ ਇਹ।
ਪੀਸੀ ਚਾਰ ਸੌ ਤਿਰਾਸੀ ਦੀ ਸੱਜਣੋ। ਬਾਕੀ ਨਾ ਡਿਟੇਲ ਫੇਰ ਲਾਉਂਗਾ, ਪਹਿਲਾਂ ਜਿਹੜੀ ਝੋਟੀ ਬਕਿਆਊ ਆ ਨਾ ਉਹਦੇ ਬਾਰੇ ਪੁੱਛ ਲੈਨੇ ਆਪਾਂ। ਇਹਦਾ ਸੂਆ ਕਿਹੜਾ ਝੋਟੀ ਦਾ ਜਿਹੜੀ ਬਕਿਆਊ ਆ?
ਦੂਜੇ ਸੂਏ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ
ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ?
ਪਹਿਲੇ ਸੂਏ ਚੌਦਾਂ ਪੰਦਰਾਂ ਲੀਟਰ ਜੀ
ਚੌਦਾਂ ਪੰਦਰਾਂ, ਸੋਲਾਂ ਸਤਾਰਾਂ ਦੀ ਉਮੀਦ ਆ ਵੀ ਸੋਲਾਂ।
ਐਤਕੀ। ਹਾਂਜੀ
ਆਪ ਕਿਹੜੇ ਟੀਕੇ ਦੀ ਆ ਪਤਾ ਕੁਸੇ ਦਾ?
ਟੀਕਾ ਦਾ ਮਤਲਬ ਕਿ ਬੀ ਡਬਲਯੂ ਤਿੰਨ ਸੌ ਬਾਰਾਂ ਸੀ ਜੀ।
ਅੱਛਾ, ਬੀ ਡਬਲਯੂ ਤਿੰਨ ਸੌ ਬਾਰਾਂ ਸੱਜਣੋ। ਤੇ ਲੱਗਿਆ ਬਾਈ ਕਿਹੜਾ ਅੱਗੇ ਦੇ?
ਇਹਦਾ ਲੱਗਾ ਜੀ ਜਗਦੀਪ ਡਾਕਟਰ ਨਹੀਂ ਗੋਪੀ, ਗੋਪੀ ਬੰਨ
ਹਾਂਜੀ ਹਾਂਜੀ। ਲੈ ਸੱਜਣੋ ਗੋਪੀ ਬੰਨ ਲੱਗਿਆ ਓਏ, ਡਾਕਟਰ ਜਗਜੀਤ ਛੰਨ ਵਾਲੇ ਕੋਲੇ ਝੋਟਾ ਗੋਪੀ ਬੰਨ ਜਿਹਦੀ।
ਉਹ ਆਪ ਹੀ ਲਾ ਕੇ ਗਏ ਸੀ।
ਹਾਂ ਜੀ, ਆ ਖੁਦ ਹੀ ਲਾ ਕੇ ਗਏ ਡਾਕਟਰ ਸਾਹਿਬ।
ਹਾਂ ਘਰੇ
ਲੈ ਡਾਕਟਰ ਸਾਹਿਬ ਵੀ ਵੀਡੀਓ ਦੇਖਦੇ ਹੋਣਗੇ ਆਪਣੀ।
ਉਹਨਾਂ ਡਾਕਟਰ ਸਾਹਿਬ ਵਾਲੇ ਝੋਟੇ ਬਾਰੇ ਵੀ ਆਪਾਂ ਸੱਜਣੋਂ ਕਦੇ ਚਾਨਣਾ ਪਾਵਾਂਗੇ, ਡਾਕਟਰ ਸਾਹਿਬ ਲਵੇ ਜਾਵਾਂਗੇ, ਮਿਲਿਆਵਾਂਗੇ। ਲੈ ਗੋਪੀ ਬੰਨ ਤੋਂ ਇਹ ਗੱਬਣਾ, ਗੋਪੀ ਬੰਨ ਦੀਆਂ ਧੀਆਂ ਵੀ ਨਾ ਸੱਜਣੋਂ ਨੌ ਦਸ ਕਿਲੋ ਵਾਲੀ ਮੱਝ ਚੋਂ ਆ ਕੇ ਨਾ ਬਾਰਾਂ ਬਾਰਾਂ ਤੇਰਾਂ ਤੇਰਾਂ ਦਾ ਭਲੂਣਾ ਆਮ ਹੀ ਕੱਢੀ ਜਾਂਦੀਆਂ। ਲੈ ਬਾਹਲਾ ਸਮਾਂ ਨਹੀਂ ਤੁਹਾਡਾ ਲੈਂਦੇ ਨਾ, ਆਪਾਂ ਝੋਟੀ ਦਿਖਾ ਦੇਣਾ ਇੱਕ ਵਾਰੀ। ਲੈ ਆਹ ਝੋਟੀ ਆ ਧਰਨ ਓਏ, ਮੂੰਹ ਮੱਥਾ ਸਿੰਗ ਦਿਖਾ ਦੇ। ਲੈ ਸੱਜਣੋ ਖੇਤ 'ਚ ਰਹਿੰਦਾ ਬਾਈ, ਉਹਦੇ ਕਰਕੇ ਨਾ ਝੋਟੀ ਥੋੜਾ ਜਿਹਾ ਡਰਦੀ ਆ, ਉਰੇ ਆਉਂਦਾ ਨਹੀਂ ਹੈਗਾ ਕੋਈ।
ਕਰ ਇਧਰ
ਤੇ ਬਾਕੀ ਨਾ ਬਾਈ ਤੋਂ ਮੈਂ ਦਾਣਾ ਵਗੈਰਾ ਓਏ ਫੀਡ ਵਗੈਰਾ ਕਿਵੇਂ ਪਾਉਂਦਾ ਨਾ ਸਾਰੀ ਜਾਣਕਾਰੀ ਲੈ ਕੇ ਦੇ ਦੂੰਗਾ। ਲੈ ਬੋਝ ਕੇ ਇੱਧਰ ਨੂੰ ਕਰਦੇ ਮਾੜੀ ਜੀ ਬਾਈ, ਤੂੰ ਕਰਦੇ ਬੋਝ ਕੇ, ਡਰਦੀ ਆ।
ਚੱਲ ਹਟ ਲੈ।
ਲੈ ਤਰਨ ਬੋਚ ਕੇ ਜੇ ਦਿਖਾ ਦੀ ਓਏ ਨੇੜੇ ਲਾ ਕੇ, ਲੇਵਾ ਲੂਵਾ ਬਹੁਤ ਆ ਝੋਟੀ ਦਾ, ਤੇ ਥਣ ਸੱਜਣੋਂ ਬਾਹਲਾ ਕੰਮ ਦਾ ਲੱਗਿਆ ਓਏ। ਲੈ ਬਾਹਲਾ ਨਾ ਤਰਨ ਲਵੇ ਜੇ ਜਾ ਹਨਾ। ਲੈ ਸੱਜਣੋ ਮੈਂ ਨਾ ਇੱਕ ਵਾਰੀ ਤੁਹਾਨੂੰ ਲੇਵਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਥੋਂ ਅੱਗੇ ਤੋਂ ਲੇਵਾ ਦੇਖ ਸਕਦੇ ਹੋ।
ਕੈਮਰੇ
ਥਣ ਥਨੌਟ ਨਾ ਸੱਜਣੋ ਜਿਹੜੇ ਦੀ ਮੈਂ ਸਿਫਾਰਿਸ਼ ਕਰਦਾ ਨਾ, ਮੁੱਠੀ ਵਾਲਾ ਥਣ ਲੱਗਿਆ ਝੋਟੀ ਦਾ ਟੌਪ ਦਾ। ਤੇ ਇੱਧਰ ਤੋਂ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ। ਤੇ ਸੱਜਣੋ ਕੱਦ ਕਾਠ ਵੀ ਚੰਗਾ ਤੇ ਚੜਾਈ ਬਹੁਤ ਆ, ਡਰਦੀ ਆ। ਤਰਨ ਤੋਂ ਨਾ ਕੈਮਰਾ ਮੈਂ ਹੀ ਫੜ ਲਿਆ, ਮੈਂ ਲੈ ਤਰਨ ਮੈਂ ਨੇੜੇ ਲਾ ਕੇ ਦਿਖਾ ਦੇਣਾ। ਹੁਣ ਲੇਵਾ ਲੂਵਾ ਦੇਖ ਲਓ ਸੱਜਣੋ, ਬਾਹਲੇ ਵੱਡੇ ਲੇਵੇ ਦੀ ਹੈ, ਹਜੇ ਨਾ ਇਹ ਦਿਨ ਕੱਢਦੀ ਆ ਕਈ ਦਿਨ, ਬਾਕੀ ਡਿਟੇਲ ਇਹਦੀ ਬਾਈ ਤੋਂ ਲਵਾਂਗੇ। ਜਦੋਂ ਉਰਾਂ ਪਰਾਂ ਜਾਂਦੀ ਆ ਨਾ ਸੱਜਣੋ ਲੇਵੇ ਦੇ ਦਰਸ਼ਨ ਕਰ ਲਿਓ। ਬਾਕੀ ਨਾ ਨੇੜੇ ਆ ਕੇ ਜਿਹੜੇ ਸੱਜਣ ਨੇ ਲੈਣੀ ਆ ਨਾ, ਨੇੜੇ ਆ ਕੇ ਨਾ ਜ਼ਰੂਰ ਦੇਖ ਕੇ ਜਾਇਓ ਇੱਕ ਵਾਰੀ ਝੋਟੀ।
ਇਧਰੋਂ ਇਧਰੋਂ ਲਿਆ ਗੁਰੂ ਤੋਂ। ਚੱਲ ਪਰ ਆ ਦੇਖੋ, ਕੁਛ ਮਰਜ਼ੀ ਕਰੀ ਜਾਓ, ਪਤਾ ਵੀ ਨਹੀਂ।
ਲੈ ਸੱਜਣੋ ਨਾ ਬਾਈ ਹੱਥ ਜਾ ਫੇਰ ਕੇ ਥੱਲੇ ਬਹਿ ਗਿਆ। ਠੰਡੀ ਸੀਲ ਤਾਂ ਸੱਜਣੋ ਬਹੁਤ ਆ, ਕਿਉਂਕਿ ਖੇਤਾਂ 'ਚ ਰਹਿੰਦੇ ਨੇ ਬਾਈ ਹੋਰੀ ਹਨਾ, ਜਾਨਵਰ ਨਾ ਕਈ ਵਾਰੀ ਸਾਡੇ ਸੰਦਾਂ ਤੋਂ ਘਬਰਾ ਜਾਂਦਾ ਓਏ। ਬਾਈ ਸੱਟ ਨਾ ਮਾਰੇ ਤੇਰੇ ਕਿਤੇ, ਮੈਂ ਕਹਿੰਦਾ ਕਿਹੜਾ ਦੇ।
ਇਹ ਕੈਮਰੇ ਤੋਂ ਡਰਦੀ ਹੈ। ਨਾ ਨਾ ਨਾ, ਕੈਮਰੇ ਤੋਂ ਡਰਦੀ ਹੈ।
ਲੈ ਕੈਮਰੇ ਤੋਂ ਡਰ ਗਈ ਝੋਟੀ, ਓਦਾਂ ਠੰਡੀ ਸੀਲ ਬਹੁਤ ਆ।
ਹਾਂ
ਲੈ ਬਾਈ ਹੱਥ ਫੇਰੀ ਜਾਂਦਾ ਨਾ, ਐਂ ਖੜੀ ਆ ਆਰਾਮ ਨਾਲ। ਬਾਕੀ ਸੱਜਣੋ ਸਰੀਰ ਦੀ ਨਾ ਬਣਾਵਟ ਵੀ ਬਾਹਲੀ ਚੰਗੀ ਆ, ਜਦੋਂ ਨੇੜੇ ਆ ਕੇ ਦੇਖੋਗੇ ਨਾ ਤੁਹਾਨੂੰ ਵੀਡੀਓ ਦੇ ਵਿੱਚ ਉੱਨੀ ਲੱਗੂ, ਨੇੜੇ ਆ ਕੇ ਦੇਖੋਗੇ ਝੋਟੀ ਇੱਕੀ ਲੱਗੂ। ਸੱਜਣੋ ਉਹ ਕੰਮ ਤਾਂ ਨਾ ਆਪਣਾ ਹੈ ਨਹੀਂ ਲੋਕਾਂ ਦਾ ਵੀ ਕੈਮਰਾ ਫਲੈਟ ਕਰਕੇ ਵੱਡੀ ਕਰ ਦਾਂਗੇ ਹਨਾ, ਵੀ ਜਾਂ ਛੋਟੀ ਨੂੰ ਬਾਹਲੀ ਵੱਡੀ ਦਿਖਾ ਦਾਂਗੇ, ਆਪਾਂ ਜੈਨੂਅਨ ਚੀਜ਼ ਦਿਖਾਵਾਂਗੇ। ਇਹੀ ਮਕਸਦ ਲੈ ਕੇ ਚੱਲੇ ਹੋਏ ਆ ਸੱਜਣੋ।
ਚੱਲ
ਜਿਹਦਾ ਜਾਨਵਰ ਨਾ ਥੱਲਿਓਂ ਪਾਸ ਨਹੀਂ ਹੁੰਦਾ ਉਹ ਸੱਜਣ ਚਾਹੇ ਬਾਈ ਆਪਾਂ ਨੂੰ ਨਾ ਹੀ ਫੋਨ ਕਰਿਆ ਕਰੇ ਯਾਰਾ, ਕਿਉਂਕਿ ਆਪਾਂ ਨਾ ਇਕੱਲੇ ਪੈਸੇ ਦੇ ਮਾਰੇ ਨਹੀਂ ਫਿਰਦੇ, ਆਪਾਂ ਇੱਕ ਬਰੀਡ ਸੁਧਾਰਨ ਦੇ ਮਾਰੇ ਵੀ ਫਿਰਦੇ ਆ, ਤੇ ਆਪਾਂ ਨਾ ਜੈਨੂਅਨ ਕੰਮ ਹੀ ਕਰਨਾ ਸੱਜਣੋ ਸਾਰਾ।
ਬਾਅਦ ਚੋਂ ਆ ਗਈ ਬਾਈ, ਬਾਅਦ ਚੋਂ ਆ ਗਈ।
ਤੇ ਆ ਜਾਓ ਸੱਜਣੋ ਨਾ ਹੁਣ ਬਾਈ ਤੋਂ ਰੇਟ ਰੂਟ ਕਰਾ ਦਈਏ ਆਪਾਂ ਕੀ ਹੈ। ਝੋਟੀ ਦਾ ਸਾਰੀ ਦਿਖਾਤੀ, ਲੈ ਝੋਟੀ ਦਾ ਸੱਜਣਾ ਤੇਰੀ ਲਈ ਦੇਖ, ਠੀਕ ਹੈ। ਬਾਕੀ ਨਾ ਸੱਜਣਾ ਨੂੰ ਮੈਂ ਇੱਕ ਗੱਲ ਜ਼ਰੂਰ ਆਖੂੰਗਾ ਵੀ ਜਦੋਂ ਲਵੇ ਆ ਕੇ ਦੇਖੋਗੇ ਝੋਟੀ ਤੁਹਾਨੂੰ ਉੱਨੀ ਨਹੀਂ ਇੱਕੀ ਲੱਗੂ, ਕਿਉਂਕਿ ਸੱਜਣੋ ਨਾ ਤੋਰਨ ਵੇਲੇ ਇੱਕ ਤਾਂ ਬਾਈ ਦੇ ਬਾਹਰੇ ਇੱਥੇ ਕਪੈਨ ਚੱਲਦੀ ਆ, ਉਹਦੇ ਕਰਕੇ ਕੋਈ ਆਉਂਦਾ ਨਹੀਂ, ਖੜਕਾ ਹੋਈ ਜਾਂਦਾ। ਇੱਕ ਅਸੀਂ ਨਾ ਇਹਨੂੰ ਅਜਨਬੀ ਜੇ ਲੱਗੇ, ਜਿਵੇਂ ਡਾਕਟਰ ਨਹੀਂ ਟੀਕੇ ਟੂਕੇ ਕੱਟ ਦਿੰਦੇ, ਉਹਦੇ ਕਰਕੇ ਤੁਰਨ ਲੱਗੀ ਡਰਦੀ ਆ। ਊਂ ਦੇਖ ਮੈਂ ਤੁਹਾਨੂੰ ਲੇਵਾ ਲੂਵਾ ਦਿਖਾਤਾ, ਬਾਈ ਨੇ ਥੱਲੇ ਬਹਿ ਕੇ ਵੀ ਦਿਖਾਤਾ ਵੀ ਠੰਡੀ ਸੀਲ ਕਿੰਨੀ ਆ ਹਨਾ। ਬਾਕੀ ਸੱਜਣੋ ਹਲੇ ਇਹ ਦਿਨ ਕਿੰਨੇ ਕੁ ਕੱਢਦੀ ਆ ਬਾਈ?
ਦਿਨ ਪੰਜ ਛੇ ਲੈ ਜੂ ਜੀ।
ਹਜੇ ਇਹ ਸੱਜਣੋ ਪੰਜ ਤੋਂ ਛੇ ਦਿਨ ਲੈ ਜਾਓ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਪੰਜ ਤੋਂ ਛੇ ਦਿਨਾਂ ਨੂੰ ਇਹਨੇ ਲੇਵਾ ਕਿੰਨਾ ਵਧੀਆ ਤੇ ਕਿੰਨਾ ਵੱਡਾ ਬਣਾ ਜਾਣਾ। ਬਾਕੀ ਲੇਵੇ ਦੀ ਨਾ ਚੜਾਈ ਚੰਗੀ ਆ।
ਅਠਾਈ ਨੂੰ ਹੀ ਹੋਣਗੇ ਦਸ ਦਿਨ,
ਤੇ ਸੱਜਣੋ ਮੁੱਠੀ ਵਾਲਾ ਦਿਨ ਲੱਗ ਆ ਥਣ ਲੱਗਿਆ, ਸੌਰੀ, ਇਹਦੇ ਚੰਗਾ। ਕਿੰਨੇ ਨੂੰ ਤਰੀਕ ਨੂੰ ਦਿਨ ਪੂਰੇ ਬਾਈ?
ਅਠਾਈ ਨੂੰ।
ਅਠਾਈ ਤਰੀਕ ਨੂੰ ਦਿਨ ਪੂਰੇ, ਦੋ ਚਾਰ ਦਿਨ ਉੱਤੇ ਵੀ ਲੈ ਜੂ ਜਾਣ ਵਾਲੀ ਆ, ਪੰਜ ਚਾਰ ਦਿਨ ਵੀ ਉੱਤੇ ਕੱਢ ਜਾਂਦਾ ਹਨਾ ਪਸ਼ੂ।
ਹਾਂ ਹਾਂ, ਪੰਜ ਛੇ ਦਿਨ ਲੈ ਜਾਂਦੀ ਹੈ।
ਲੈ ਸੱਜਣਾ, ਇਹਦਾ ਰੇਟ ਦੱਸ ਦੇ ਓਏ, ਪੱਥਰ ਨਾ ਹੁਣ ਵੱਡਾ ਧਰਦੀ, ਕਿੰਨੇ ਦੀ ਝੋਟੀ ਦੇਵਾਂਗੇ ਆਪਾਂ?
ਨਹੀਂ ਪੱਥਰ ਦੇ ਬਸ ਇੱਕ ਪੰਜ ਦੀ ਹੈ ਜੀ ਲੈਣ ਦੇਣ।
ਇੱਕ ਲੱਖ ਪੰਜ ਹਜ਼ਾਰ ਰੁਪਿਆ।
ਹਾਂਜੀ,
ਲੈ ਸੱਜਣੋ, ਇੱਕ ਲੱਖ ਪੰਜ ਹਜ਼ਾਰ ਮੈਨੂੰ ਬਾਈ ਦਾ ਰੇਟ ਬਿਲਕੁਲ ਸਹੀ ਲੱਗਿਆ। ਤੇ ਬਾਕੀ ਸੱਜਣੋ ਜਿਹਨੇ ਪੈਸੇ ਲਾਉਣੇ ਨੇ ਹਨਾ, ਅਗਲਾ ਅਗਲਾ ਕਿੰਨੀ ਫੈਟ ਆਉਂਦੀ ਆ ਬਾਈ?
ਫੈਂਟ ਰੇਟ ਵੀ ਬਹੁਤ ਹੈ, ਦਸ ਫੈਂਟ ਆਉਂਦਾ ਰਿਹਾ ਪਹਿਲਾਂ। ਫੈਂਟ ਜਦੋਂ ਤਿੰਨ ਚਾਰ ਮਹੀਨੇ ਦੀ ਹੋ ਜਾਏ ਫਿਰ ਦਸ ਆਉਣ ਲੱਗ ਜਾਂਦੀ ਹੈ।
ਦਸ ਜ਼ੀਰੋ ਤੱਕ ਵੀ ਫੈਟ ਆਉਂਦੀ ਆ ਜੀ।
ਹਾਂਜੀ,
ਅੱਛਾ, ਗੋਪੀ ਵਨ ਤੋਂ ਇੱਕ ਸੱਜਣੋ ਮੈਂ ਬਾਰ-ਬਾਰ ਫੇਰ ਦੱਸਦਾ ਵੀ ਗੋਪੀ ਵਨ ਤੋਂ ਇਹ ਗੱਬਣਾ ਖੁਦ ਕਿਹੜੇ ਟੀਕੇ ਦੱਸਦੇ ਬਾਈ?
ਖੁਦ B W ਤਿੰਨ ਸੌ ਬਾਰਾਂ ਦੀ ਹੈ ਜੀ।
B W ਤਿੰਨ ਸੌ ਬਾਰਾਂ, ਮੇਰਾ ਖਿਆਲ ਆ B M ਨਾ ਹੋਵੇ ਸ਼ਾਇਦ ਬਾਈ ਨੂੰ, ਆ ਬਾਈ ਨੂੰ ਭੁਲੇਖਾ ਲੱਗ ਜਾਂਦਾ ਨਾ ਕਈ ਵਾਰੀ।
B ਐਨ ਮੈਂ ਮੋਲੀ ਲੈਂਦੀ ਯਾਰ,
B W ਆ B ਆ B M ਦੀ ਸੀਰੀਜ਼ ਨਾਲ ਆਸਾਨ ਹੈਗੇ ਨੇ, ਜਿਹੜੇ ਵੀਰ ਜਾਣਕਾਰੀ ਰੱਖਦੇ ਉਹਨਾਂ ਨੂੰ ਪਤਾਗਾ।
B N W ਹੈ।
ਤੇ ਇੱਕ ਲੱਖ ਪੰਜ ਹਜ਼ਾਰ ਰੁਪਏ ਸੱਜਣੋ ਬਾਈ ਨੇ ਰੇਟ ਕਰ, ਇਹ ਚ ਮਾਨਤਾਨ ਕਰ ਦਾਂਗੇ ਆਏ ਗਏ ਦਾ।
ਹਾਂਜੀ ਹਾਂਜੀ, ਮਾਨ
ਇਹਦੇ ਚੋਂ ਵੀ ਸੱਜਣੋ ਬਾਈ ਕਹਿੰਦਾ ਨਾ ਆਏ ਗਏ ਦਾ ਮਾਨ ਤਾਨ ਕਰਕੇ ਤੋਰਾਂਗੇ, ਪੂਰਾ ਛੋਟ ਛੱਪਾ ਇਹਦੇ ਚੋਂ ਹੋ ਜੂਗੀ। ਲੈ ਆਜੋ ਨਾ ਬਾਈ ਦੇ ਹੁਣ ਆਪਾਂ ਨਾ ਆਪਣਾ ਇੱਕ ਸੌਰੀ ਨੰਬਰ ਬੋਲ ਬਾਈ ਤੇਰਾ ਯਾਰ, ਨੰਬਰ ਭੁੱਲ ਗਿਆ।
ਨੰਬਰ ਮੇਰਾ ਅਠਾਨਵੇਂ ਅੱਠ ਸੌ ਪਚਾਸੀ ਚੁਰੰਜਾ ਅੱਠ ਸੌ ਪੰਤਾਲੀ, ਅਠਾਨਵੇਂ ਅੱਠ ਸੌ ਪਚਾਸੀ ਚੁਰੰਜਾ ਅੱਠ ਸੌ ਪੰਤਾਲੀ।
ਹਾਂਜੀ, ਇੱਕ ਵਾਰੀ ਫਿਰ ਬੋਲੇ। ਹਾਂਜੀ, ਲੈ ਆ ਜਾਓ। ਆਹ ਜਾਨਵਰ ਨਾ ਤੁਹਾਡੇ ਮੈਂ ਸ਼ੌਂਕ ਨੂੰ ਦਿਖਾਉਣਾ, ਕਿਉਂਕਿ ਚੋਬਰਾਂ ਨਵਿਆਂ ਨੂੰ ਸ਼ੌਂਕ ਪੈ ਜਾਂਦਾ।
ਇਹ ਇਸੇ ਇਸੇ ਦੀ ਕੱਟੀ ਆ ਪਤਾ, ਇਹ ਉਹਦੀ ਆ, ਆਹ ਤੇ ਭੀਮ ਦੀ ਹੈ,
ਕਿਹੜੀ ਕੱਟੀ ਆ ਇਹਦੀ ਪਹਿਲੇ ਸੂਏ ਦੀ? ਇਹ ਸੱਜਣੋ ਹੈਗੀ ਆ ਭੀਮ ਸਾਨ ਦੀ। ਰੰਗ ਰੁੰਗ ਦਿਖਾ ਦੇ ਤਰਨ, ਉਹ ਜਮੀ ਜੈਡ ਬਲੈਕ ਕੱਟਿਆ, ਰਾਜਸਥਾਨ ਵਾਲਾ ਜਿਹੜਾ ਭੀਮ ਆ ਜਿਹੜੇ ਤੇ ਨਾ ਮੇਰਾ ਖਿਆਲ ਆ ਉਹੀ ਸਾਨ ਆ ਬਾਈ ਜਿਹੜੇ ਤੇ ਸੁਸ਼ੀਲਾ ਕੇਂਦਰ ਨੇ ਪਤਾ ਨਹੀਂ ਕਈ ਕਰੋੜ ਲਾਤਾ ਸੀ, ਕਈ ਕਰੋੜ ਰੁਪਈਆ ਲਾਤਾ ਸੀ।
ਰਾਜਸਥਾਨ ਵਾਲਾ। ਥੱਲੇ ਦੇਖੋ। ਹਾਂ ਹਾਂ, ਉਹੀ ਉਹੀ ਹੈ। ਹਾਂ,
ਕਿੰਨੀ ਉਮਰ ਕਿੰਨੀ ਆ ਇਹਦੀ?
ਇਹ ਵੀ ਤੇਰਾਂ ਮਹੀਨੇ ਹੋ ਗਈ।
ਲੈ ਉਹ ਤੇਰਾਂ ਮਹੀਨੇ। ਲੰਬਾਈ ਦਿਖਾਈ ਤਾਂ ਤਰਨ, ਨੇੜੇ ਆ ਕੇ ਲੰਬਾਈ ਦਿਖਾ ਯਾਰ ਕੱਟੀ ਦੀ। ਲੈ ਸੱਜਣੋ ਉਹ ਲੰਬਾਈ ਲੰਬੂਈ ਦੇਖ ਸਕਦੇ ਹੋ, ਤੇਰਾਂ ਮਹੀਨੇ ਉਮਰ ਆ, ਪੂਰੀ ਲਬੂਥ ਬਾਤ ਨਾ ਕੁਛ ਮਰਜ਼ੀ ਦੇ ਦੇ ਬਾਈ ਕਹਿੰਦਾ ਬੈਕ ਹੋ ਕੇ ਦਿਖਾ ਦੇ ਐਨ ਪੂਰੀ, ਪੂਰਾ ਜਾਨਵਰ ਲਿਆ ਦੇ ਕੈਮਰੇ 'ਚ ਪਿੱਛੇ ਤੋਂ ਪੂਰੀ ਦਿਖਾ ਦੇ ਐਨ ਪੂਰੇ ਸ਼ੌਂਕ ਨਾਲ।
ਆ ਕੁਛ ਮਰਜ਼ੀ ਦੋ।
ਹਾਂ ਆ ਜਾ ਹੁਣ ਇਸੇ ਝੋਟੀ ਦੀ ਨਾ ਤੁਹਾਨੂੰ ਮੈਂ ਕੱਟੀ ਦਿਖਾਉਣ ਲੱਗਿਆ ਪਹਿਲੇ ਸੂਏ ਦੀ।
ਇਹ ਇਹਦੀ ਕੱਟੀ ਹੈ ਜੀ, ਇਹ ਪੀਸੀ ਚਾਰ ਸੌ ਤਿਰਾਸੀ ਹੈ।
ਇਹ ਇਹਦੀ ਵੀ ਲੰਬਾਈ ਲੰਬੂਈ ਨਾ ਬਾਲੀ ਆ ਯਾਰ ਹਨਾ।
ਹੂੰ, ਆ ਦੇਖੋ ਇੱਧਰ,
ਉਹ ਦਿਖਾ ਦੇ ਲੈ ਠੰਡੇ ਸੀਲ ਕਿੰਨੇ ਜਾਨਵਰ ਨੇ ਓਏ। ਸਿੰਗ ਸੁੰਗ ਵੀ ਦਿਖਾਏ ਤਰਨ, ਜਮੀ ਰਿੰਗ ਸਿੰਗ ਹੀ ਬਣੂਗਾ ਬਿਲਕੁਲ ਕੁੰਡਾ। ਇਹਦੀ ਉਮਰ ਕਿੰਨੀ ਆ?
ਇਹ ਵੀ ਉਮਰ ਇੱਕ ਦੋ ਇੱਕ ਸਾਲ ਦੋ ਮਹੀਨੇ।
ਲੈ ਇੱਕ ਸਾਲ ਦੋ ਮਹੀਨੇ, ਸਾਲ ਦੀ ਸਾਲ ਸੂੰਦਾ ਉਹ ਜਾਨਵਰ, ਇੱਕ ਸਾਲ ਦੋ ਮਹੀਨੇ। ਇਹ ਕੱਟੀ ਕਿਹੜੇ ਟੀਕੇ ਦੀ ਆ ਬਾਈ?
ਇਹ ਪੀਸੀ ਚਾਰ ਸੌ ਅੱਸੀ ਹੈ ਜੀ, ਹਰਿਆਣਾ H L D B ਦਾ।
H L D B ਦੇ ਸਰਕਾਰੀ ਆ। ਪੀਸੀ ਚਾਰ ਸੌ ਤਿਰਾਸੀ ਦਾ ਰਿਜ਼ਲਟ ਦੇਖ ਲਓ ਸੱਜਣੋ, ਕੱਟੀ ਬਾਹਲੀ ਚੰਗੀ ਐ ਇਹ ਵੀ। ਆਓ ਭੀਮ ਦੀ ਆ ਬਈ। ਆ ਆ ਕਿਹੜੇ ਟੀਕੇ ਦੀ ਆ ਆਹ ਕੱਟੀ?
ਇਹ ਲਾਡਲੇ ਬੁੱਲ ਦੀ ਹੈ ਜੀ।
ਓਏ ਆ ਲਾਡਲੇ ਬੁੱਲ ਦੀ ਆ ਉਹ ਸੱਜਣੋ। ਆ ਪਿੱਠ ਦੀ ਚੜਾਈ ਦਿਖਾਈ ਤਰਨ, ਉੱਤੋਂ ਪਿੱਠ ਦੀ ਚੜਾਈ ਦਿਖਾ ਲੈ, ਖੋਲ ਕੇ ਤੋੜ ਦੇ ਬਾਈ, ਡਰਦੀ ਤਾਂ ਨਹੀਂ ਕਿਤੇ ਇਹ ਵੀ?
ਖੋਲ ਦੇ। ਨਾ ਨਾ, ਇਹ ਨਹੀਂ ਡਰਦੀ।
ਇਹ ਨਹੀਂ ਡਰਦੀ ਓਏ, ਹਰਿਆਣੇ ਵਾਲੀ ਜਾਤ ਦਾ ਫਰਕ ਆ ਓਏ, ਮਾੜਾ ਮੋਟਾ ਤਾਂ ਕਰ ਸਕਦੀ ਆ ਇਹ ਨਾ, ਭਲੂਣ ਸੂਗੀ ਹਜੇ।
ਇਹ
ਨੇੜੇ ਜਾ ਕੇ ਦਿਖਾ ਤਰਨ, ਨੇੜੇ ਲੱਗਦੀ ਹਾਂ ਬਾਈ।
ਇਹ ਵੀ ਨਾ ਪਿਆ
ਡੇਢ ਮਹੀਨਾ ਕੱਢਦੀ ਆ, ਲੈ ਝੋਲੀ ਲੱਗ ਗਈ ਚੰਗੀ ਬਣਾਉਣ ਹੁਣੇ ਤੋਂ।
ਇਹਨੂੰ ਨੌਵਾਂ ਹੀ ਲੱਗਾ ਹੋਇਆ ਜੀ।
ਉੱਤੋਂ ਚੜਾਈ ਦਿਖਾ ਯਾਰ, ਪਿੱਠ ਪੁੜੇ ਦੀ ਚੜਾਈ ਕਿੰਨੀ ਲਾਜਵਾਬ ਹੈ।
ਮੋੜ ਲਾ ਬਾਈ।
ਆ
ਲੈ ਸੱਜਣੋ ਨਾ ਪਿੱਠ ਪੁੜੇ ਦੀ ਚੜਾਈ ਦੇਖ ਸਕਦੇ ਹੋ, ਸਰੀਰ ਦੀ ਬਣਤਰ, ਛੋਟਾ ਹਾਥੀ ਵੀ ਕਹਿ ਦਈਏ ਜੇ ਕੋਈ ਖਾਸ ਗੱਲ ਨਹੀਂ। ਇੱਕ ਗੱਲ ਨੋਟ ਕਰੀਆ ਬਾਈ, ਲਾਡਲੇ।
ਦੋ ਦੰਦ ਹੀ ਹੈ ਜੀ, ਦੋ ਦੰਦ ਹੀ ਹੈ।
ਅੱਛਾ, ਮੂੰਹੋਂ ਦੋ ਦੰਦ ਹੈ, ਮੂੰਹੋਂ ਦੋ ਦੰਦ ਹੈ, ਡੂਢ ਮਹੀਨਾ ਸੂਣ ਦਾ ਪਿਆ ਤੇ ਬਰੀਕੀਆਂ ਬਰੂਕੀਆਂ ਬਹੁਤ ਨੇ ਯਾਰ ਹਨਾ।
ਹਾਂਜੀ, ਲਾ
ਇੱਕ ਮੈਂ ਸੁਖਬੀਰ ਦਾਂਡੇ ਦੇ ਚੈਨਲ ਤੇ ਦੇਖਦਾ ਹਨਾ, ਲਾਡਲੇ ਦੀਆਂ ਕੱਟੀਆਂ ਨਾ ਤਕਰੀਬਨ ਇੱਕੋ ਜਿਹੀਆਂ ਹੁੰਦੀਆਂ ਨੇ ਹੈ ਸੁਖਬੀਰ ਦਾਂਡੇ ਦੇ।
ਇਹ ਇਹ ਵੀ ਆਈ ਹੋਈ ਹੈ, ਆਈ ਹੋਈ ਹੈ ਇਹ ਵੀ, ਜੇ ਜੇ ਲਿਆਂਦੀ ਵੀਡੀਓ ਬਣੀ ਹੋਈ ਹੈ ਉਹਦੀ।
ਅੱਛਾ, ਦਾਂਡੇ ਦੇ ਘਰੋਂ।
ਹਾਂ, ਜਦੋਂ ਆਈ ਹੈ ਇੱਥੇ ਸਭ ਕੁਝ ਵੀਡੀਓ ਤੇ ਪਾਈ ਹੋਈ ਹੈ ਵਿੱਚ,
ਅੱਛਾ, ਲੈ ਸੁਖਬੀਰ ਬਾਈ ਦੇ ਘਰੋਂ ਹੀ ਖਰੀਦ ਆ ਜਾਨਵਰ ਦੀ ਓਏ ਇਹ।
ਉਹਦੇ ਕੋਲ ਜਾਊ, ਇਹਦੀ ਵੀਡੀਓ ਜਦੋਂ ਸੂਏਗੀ।
ਅੱਛਾ, ਇਹ ਲਾਡਲੇ ਬੁੱਲ ਦੀ ਆ। ਜੇ ਬਾਈ ਕੋਲੇ ਖੜੀ ਨਾ ਸੱਜਣੋ, ਸੋਨੂੰ ਮੈਂ ਆਪਣੇ ਚੈਨਲ ਤੇ ਨਾ ਇਹਦੀ ਲਾਈਵ ਮਿਲਕਿੰਗ ਬਾਈ ਆਪਾਂ ਜ਼ਰੂਰ ਕਰਾਵਾਂਗੇ ਹਨਾ।
ਹਾਂ ਪੱਕਾ ਜੀ, ਉਹਦੇ ਕਰਾਉਣੀ ਹੈ।
ਤੁਹਾਨੂੰ ਮੈਂ ਸੱਜਣੋ ਲਾਡਲੇ ਬੁੱਲ ਦਾ ਰਿਜ਼ਲਟ ਦੇ ਦੂੰਗਾ ਕੱਢ ਕੇ ਵੀ ਭਲੂਣਾ ਲਾਡਲੇ ਦੀ ਕੀ ਰਿਕਾਰਡ ਤੇ ਚੱਲਦੀ। ਇਹਦੀ ਮਾਂ ਦਾ ਕੀ ਰਿਕਾਰਡ ਜਾਂ ਦੱਸਿਆ ਬਾਈ?
ਮਾਂ ਦਾ ਪਹਿਲੇ ਸੂਏ ਬਾਈ ਲੀਟਰ ਜੀ, ਨਾ ਅਠਾਰਾਂ ਲੀਟਰ ਜੀ ਪਹਿਲੇ ਸੂਏ, ਦੂਜੇ ਬਾਈ।
ਪਹਿਲੇ ਸੂਏ ਬਾਈ ਅਠਾਰਾਂ ਕਹੋ, ਜੇ ਉਹ ਅਠਾਰਾਂ ਕਹਿੰਦੇ ਨੇ ਹਰਿਆਣੇ ਵਾਲੇ, ਆਪਾਂ ਤਾਂ ਚੌਦਾਂ ਪੰਦਰਾਂ ਮੰਨ ਲਾ ਪਹਿਲੇ ਦਾ।
ਹਾਂ, ਜੁਗਲਾਨ ਜੁਗਲਾਨ ਤੇ ਸੂਈ, ਜੁਗਲਾਨ ਵੀ ਹੈ।
ਅੱਛਾ, ਜੁਗਲਾਨ ਤੋਂ। ਲੈ ਸੱਜਣੋ, ਇਹ ਤੁਹਾਨੂੰ ਦਿਖਾਈ ਆ ਲਾਡਲੇ ਬੁੱਲ ਦੀ, ਭੰਨ ਲਾ ਬਾਈ। ਤੇ ਨਾੜਾ ਨੂੜਾ ਵੀ ਦੇਖ ਸਕਦੇ ਹੋ, ਬਾਲੀਆਂ ਨੇ ਬੋਡੀ ਤੇ, ਤੇ ਉੱਤੇ ਤੋਂ ਚੜਾਈ ਚੜੂਈ ਝੋਟੀ ਦੀ ਬਹੁਤ ਜ਼ਿਆਦੇ ਆ। ਚੰਗੀ ਝੋਟੀ ਆ, ਪੂਰੀ ਜ਼ਬਰਦਸਤ ਆ, ਥਣ ਥਣੌਟ ਨਾ ਚੰਗਾ ਕੱਢੂਗੀ ਐ ਨਾ ਬਾਈ। ਲੈ ਚੱਲ ਆਦੇ ਨਾੜਾ ਨੂੜਾ ਪਿੰਡੇ ਤੇ ਬਹੁਤ ਨੇ, ਬਾਕੀ ਰੰਗ ਰੁੰਗ ਵਾਲਾ ਚੰਗਾ ਬਾਈ ਕੱਟੀ ਦਾ ਹਨਾ।
ਹਾਂ, ਇਹਦਾ ਉਹ ਹੈ।
ਲੈ ਠੰਡੀ ਸੀਲ ਦੇਖ ਲੈ, ਤਾਂ ਬੰਦੇ ਬਾਈ ਇਹਨੂੰ ਹੁਣ।
ਹਾਂ ਚੱਲ,
ਆ ਜਾਓ ਬਾਈ ਕੋਲੇ ਇੱਕ ਨਗੀਨਾ ਹੋਰ ਆ, ਉਹ ਦਿਖਾਊਂਗਾ ਮੈਂ ਤੁਹਾਨੂੰ।
ਉਹ ਬੱਚਾ ਅੰਦਰ ਲਿਬੜੀ ਹੋਈ ਹੈ।
ਕੋਈ ਗੱਲ ਨੀ, ਉਹ ਬਾਈ ਲਿਬੜੀ ਹੋਈ ਹੈ, ਦਿਖਾ ਦਾਂਗੇ। ਆ ਜਾ ਤਾਂ ਮੈਂ ਹੀ ਲਿਆ ਕੈਮਰਾ, ਆ ਜਾ ਆ ਜਾ, ਕੋਈ ਗੱਲ ਨੀ, ਲੱਗਿਆ ਰਹਿਣ ਦੇ ਸੰਗਲ ਯਾਰ, ਆਪਾਂ ਕਿਹੜਾ ਵੇਚਣੀ ਆ ਬਾਈ, ਕੁਛ ਨਹੀਂ ਹੁੰਦਾ, ਘਰਾਂ 'ਚ ਤਾਂ ਕੰਮ ਹੀ ਹੁੰਦਾ।
ਸੰਗਲ ਸੰਗਲ ਨਾਲ।
ਉਹ ਲੱਗਦੀ ਹੌਲੀ ਜੀ ਆ। ਇਹ ਕਿਹੜੇ ਟੀਕੇ ਦੀ ਆ?
ਇਹ ਸੱਤਰ ਪੰਜ ਸੌ ਸੱਤਰ ਦੀ ਹੈ ਜੀ।
ਸੱਤਰ ਪੰਜ ਸਤੱਤਰ ਆ, ਸੱਤਰ ਪੰਜ ਸਤੱਤਰ ਰਿਜ਼ਲਟ ਵੀ ਦੇਖ ਲਓ ਓਏ ਬਾਈ। ਇੱਕ ਪੀਸੀ ਚਾਰ ਸੌ ਤਿਰਾਸੀ ਦੀ ਆ ਬਾਈ ਕੋਲ, ਇੱਕ ਲਾਡਲੇ ਦੇ। ਇਸੇ ਘਰ ਚੋਂ ਨਾ ਤੁਹਾਨੂੰ ਮੈਂ ਚਾਰ ਪੰਜ ਸਾਲਾਂ ਦੇ ਰਿਜ਼ਲਟ ਦਿਖਾਊਂਗਾ ਆਪਣੇ ਚੈਨਲ ਤੇ ਜਦੋਂ ਇਹ ਸੂਣਗੀਆਂ।
ਇਹ ਵੀ ਐਂ ਮਿਲਦੀ ਆ, ਜਿੱਦਾਂ ਮਰਜ਼ੀ ਚੋਲੋ।
ਇਹ ਸੂਈ ਹੋਈ ਆ ਬਾਈ ਭਲੂਣ,
ਹਾਂ, ਖੀਰੀ ਸੂਈ ਹੋਈ ਹੈ, ਇਹ ਦੋ ਦੰਦ, ਦੋ ਦੰਦ ਹੁਣ ਦੇਖ ਲਓ।
ਖੀਰੀ ਸੂਪੀ। ਲੈ ਦਿਖਾਈ ਮਾੜਾ ਜਿਹਾ, ਜੇ ਦਿਖਾ ਦੂਗੀ ਇੱਕ ਵਾਰੀ। ਲੈ ਸੱਜਣੋ ਓਏ, ਪਿਓਰ ਦੋ ਦੰਦ ਝੋਟੀ ਐ। ਹੁਣ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਸੱਤ ਮਹੀਨੇ ਹੋ ਗਏ, ਹੁਣ ਪੰਜ ਮਹੀਨੇ ਦੀ ਗੱਭਣ ਹੈ ਜੀ।
ਸੱਤ ਮਹੀਨੇ ਸੂਈ ਨੂੰ, ਪੰਜਾਂ ਦੀ ਗੱਭਣ ਹੋ ਗਈ।
ਹਾਂ, ਇਹ ਤੇ ਬਾਹਰ ਬੰਨੀ ਉਹਦੇ ਕਰਕੇ ਅੰਦਰ ਫਿਰ ਥੋੜਾ ਜਿਹਾ ਨਾ।
ਅੱਛਾ, ਹੁਣ ਦੁੱਧ ਕਿੰਨਾ ਕਾ ਫਿਰ ਪੰਜਾਂ ਦੀ ਗੱਭਣ ਥੱਲੇ?
ਹੁਣ ਤਾਂ ਛੇ ਕਿਲੋ ਹੈ ਜੀ।
ਛੇ ਕਿਲੋ। ਹੁਣ ਤਾਜੀ ਨੇ ਕਿੰਨਾ ਕੁ ਕੱਢਤਾ ਇਹਨੇ?
ਹਾਂ, ਤਾਜੀ ਨੇ ਬਾਰਾਂ ਲੀਟਰ ਜੀ।
ਬਾਰਾਂ ਲੀਟਰ। ਕਿਹੜਾ ਇਹ? ਸੱਤਰ ਪੰਜ ਸਤੱਤਰ ਦੀ।
ਹਾਂ, ਫਿਰ ਮਾਂ ਦੀ ਵੀ ਦੂਜੀ ਹੈ ਨਾ, ਦਸ ਵਾਲੀ ਹੈ।
ਲੈ ਅੱਜ ਮੈਂ ਤੁਹਾਨੂੰ ਸੱਤਰ ਪੰਜ ਸਤੱਤਰ ਦਾ ਰਿਜ਼ਲਟ ਵੀ ਦਿਖਾਤਾ ਤੇ ਲਾਡਲੇ ਦਾ ਵੀ ਦਿਖਾ ਦੂੰਗਾ। ਡੇਢ ਡੇਢ ਕੁ ਮਹੀਨੇ ਦੀ ਬਾਈ ਕੋਲ ਸੂਣ ਵਾਲੀ ਆ।
ਸੀਜ਼ਨ ਸੀਜ਼ਨ ਪੂਰੀ ਹੈ, ਬੱਚਾ ਬੁੱਚਾ ਨਹੀਂ ਛੱਡਦੇ ਅਸੀਂ।
ਉਦੋਂ ਬਾਅਦ ਭੀਮ ਤੇ ਪੀਸੀ ਚਾਰ ਸੌ ਤਿਰਾਸੀ ਦਾ ਵੀ ਇਕੱਠਾ ਦਿਖਾਵਾਂਗੇ।
ਆਹ ਦੇਖੋ,
ਕੱਟੀਆਂ ਉਹ ਵੀ ਇਕੱਠੀਆਂ ਸੂਣਗੀਆਂ, ਹਲੇ ਸਾਲ ਸਾਲ ਦੀਆਂ ਨੇ।
ਚਾਹੇ ਅੰਦਰ ਜਾ ਕੇ ਜਿੱਦਾਂ ਮਰਜ਼ੀ ਚੋਲੋ, ਕੋਈ ਚੱਕਰ ਨਹੀਂ।
ਲੈ ਇਹ ਤਾਂ ਨਾ ਸੱਜਣੋ ਐ ਸਮਝ ਲਓ ਮੇਰੇ ਇਲਾਕੇ ਦੇ ਵਿੱਚ ਨਾ ਛੁਪਿਆ ਹੋਇਆ ਰੁਸਤਮ ਬਰੀਡਰ ਖੇਤਾਂ 'ਚ ਕਹਿੰਦੇ, ਜਿਵੇਂ ਭਿੰਦੀ ਸਿੱਧੂ ਕਹਿੰਦਾ ਹੁੰਦਾ ਨਾ ਵੀ ਆਪਾਂ ਨੇ ਜਿਹੜੇ ਬੰਦੇ ਲੁਕੇ ਹੋਏ ਨੇ ਨਾ, ਨਵੇਂ ਬੰਦੇ ਅੱਗੇ ਲੈ ਕੇ ਆਵਾਂਗੇ। ਇਸ ਤੋਂ ਬਾਅਦ ਇੱਕ ਤੁਹਾਨੂੰ ਮੈਂ ਹੋਰ ਅਨਾਉਂਸਮੈਂਟ ਕਰਦਾ ਸੱਜਣੋ, ਦਸੰਬਰ ਦੇ ਮਹੀਨੇ ਮੇਰਾ ਖਿਆਲ ਆਪਾਂ ਪੋਸਟਰ ਵੀ ਪਾਇਆ ਹੋਇਆ ਚੈਨਲ ਤੇ, ਸ਼ਾਇਦ ਦੋ ਤਿੰਨ ਚਾਰ ਦਸੰਬਰ ਦਾ ਪੋਸਟਰ ਚੈੱਕ ਕਰ ਲਿਓ ਚੈਨਲ ਤੇ। ਡਾਕਟਰ ਜਗਜੀਤ ਸਿੰਘ ਹੋਰੀ ਆਪਣੇ ਤੇ ਭਿੰਡੀ ਸਿੱਧੂ ਵਾਲੇ ਹੋਰੀ, ਇੱਕ ਡਾਕਟਰ ਗੁਰਪ੍ਰੀਤ ਪਿੰਡੋਵਾਲ ਵਾਲਾ ਆਪਣੇ ਪਿੰਡ ਦੁਕਾਨ ਹੈ, ਉਹ ਸੱਜਣਾ ਦਾ ਚੰਗਾ ਸਹਿਜਾ ਸਹਿਯੋਗ ਆ। ਉਹ ਮੇਲਾ ਕਰਾ ਰਹੇ ਨੇ ਨਵੇਂ ਮੁੰਡਿਆਂ ਵਾਸਤੇ ਵੀ। ਆਪਾਂ ਨੇ ਨਾ ਨਵੇਂ ਮੁੰਡੇ ਹਨਾ ਬਾਈ ਬਰੀਡ ਤੇ ਕੰਮ ਕਰਨ ਵਾਲੇ ਲਿਆਉਣੇ।
ਹਾਂਜੀ, ਇਹ ਤਾਂ ਹੈਗੇ।
ਆਪਣੀ ਨਾ ਇੱਕ ਮੈਂ ਕਹਿ ਕੇ ਜਾਣਾ ਤੈਨੂੰ, ਪੀਸੀ ਚਾਰ ਸੌ ਤਿਰਾਸੀ ਵਾਲੀ ਕੱਟੀ ਮੇਲੇ ਤੇ ਜ਼ਰੂਰ ਪਾਉ, ਠੀਕ ਹੈ?
ਠੀਕ ਹੈ ਜੀ, ਲਿਆਵਾਂਗੇ। ਹਾਂ ਹਾਂ,
ਆਪਾਂ ਲਾਡਲੇ ਵਾਲੀ ਵੀ ਮੇਲੇ ਤੇ ਲੈ ਕੇ ਜਾਵਾਂਗੇ ਜੇ ਹੋ ਸਕਿਆ, ਨਹੀਂ ਆਪਾਂ ਪੀਸੀ ਚਾਰ ਸੌ ਤਿਰਾਸੀ ਵਾਲੀ ਕੱਟੀ ਮੇਲੇ ਤੇ ਪਾਵਾਂਗੇ, ਉਹਦੇ ਸਿੰਗਾਂ ਸੁੰਗਾਂ ਦਾ ਸ਼ਿੰਗਾਰ ਕਰਾ ਦੇ ਚੰਗਾ।
ਠੀਕ। ਸਿੰਘ ਬਹੁਤ ਨੇ, ਪਹਿਲਾਂ ਹੀ ਸਾਫ਼ ਨੇ।
ਲੈ ਲੈ ਸੱਜਣੋ, ਇਹ ਬਾਈ ਨਾ ਆਪਣੇ ਨਾਲ ਵਾਅਦਾ ਕਰਦਾ, ਇਹ ਬਾਈ ਮੇਲੇ ਤੇ ਨਵਾਂ ਬੰਦਾ ਦੇਖਣ ਨੂੰ ਮਿਲੂਗਾ, ਉਹ ਵੀ ਸਰਕਾਰੀ ਟੀਕੇ ਦੀ ਕੱਟੀ ਲੈ ਕੇ ਮਿਲੂਗਾ ਬਾਈ ਆਪਾਂ ਨੂੰ ਮੇਲੇ ਤੇ। ਲੈ ਸੱਜਣਾ, ਨੰਬਰ ਤੇਰਾ ਇੱਕ ਵਾਰੀ ਹੋਰ ਬੋਲ।
ਨੰਬਰ ਹੈ ਅਠਾਨਵੇਂ ਅੱਠ ਸੌ ਪਚਾਸੀ ਚੁਰੰਜਾ ਅੱਠ ਸੌ ਪੰਤਾਲੀ।
ਹਾਂਜੀ, ਇੱਕ ਤੇਰੀ ਲੋਕੇਸ਼ਨ ਦੱਸ ਦੇ ਜਿਹੜੇ ਬੰਦੇ ਨੂੰ ਉਰੇ ਆਪਣੇ ਪਸ਼ੂ ਲੈਣ ਆਉਣਾ।
ਲੋਕੇਸ਼ਨ ਲੌਂਗੋਵਾਲ ਤੋਂ ਢੱਡਰੀਆਂ ਰੋਡ ਤੇ ਹੀ ਹੈ ਜੀ ਪਿੰਡ।
ਇਹ ਨਾ ਲੌਂਗੋਵਾਲ ਤੋਂ ਜਦੋਂ ਇੱਕ ਲੌਂਗੋਵਾਲ ਬੱਕਰੀਆਂ ਦੀ ਮੰਡੀ ਵਾਲੀ ਮਸ਼ਹੂਰ ਆ, ਤੇਰਾਂ ਤੇ ਛੱਬੀ ਤਰੀਕ ਨੂੰ ਲੱਗਦੀ ਆ। ਜਿਹੜੀ ਸੜਕ ਤੇ ਨਾ ਲੌਂਗੋਵਾਲ ਤੋਂ ਮੰਡੇਰਾ ਨੂੰ ਆਉਂਦੀ ਆ ਸੱਜਣੋ, ਉਹ ਰੋਡ ਤੇ ਉਹ ਮੰਡੀ ਲੱਗਦੀ ਆ, ਉੱਥੋਂ ਫਿਰ ਮੰਡੇਰਾ ਆਉਣਾ ਪਊਗਾ ਬਾਈ, ਮੰਡੇਰ ਕਲਾਂ ਹਨਾ।
ਹਾਂ, ਮੰਡੇਰ ਤੋਂ ਬਸ ਅੱਧਾ ਕਿਲੋਮੀਟਰ ਅੱਗੇ ਹੈ।
ਮੰਡੇਰ ਮੰਡੇਰ ਕਲਾਂ ਤੋਂ ਕਿੰਨੀ ਦੂਰ ਆਪਣਾ?
ਢੱਡਰੀਆਂ ਰੋਡ ਤੋਂ ਅੱਧਾ ਕਿਲੋਮੀਟਰ ਹੀ ਸਿਰਫ।
ਢੱਡਰੀਆਂ ਰੋਡ ਤੇ ਮੰਡੇਰ ਕਲਾਂ ਤੋਂ ਮੇਰਾ ਖਿਆਲ ਆ ਕਿਲੋਮੀਟਰ, ਅੱਧਾ ਕੁ ਕਿਲੋਮੀਟਰ ਹੋਊਗਾ। ਦੁਲਟ ਵਾਲਾ ਪਿੰਡ ਪੁੱਛ ਲਿਓ ਸੱਜਣੋ, ਖੇਤਾਂ 'ਚ ਬਾਈ ਦਾ ਘਰ ਆ, ਸੜਕ ਨਾ ਬਾਈ ਦੇ ਗੇਟਾਂ 'ਚ ਹੀ ਮੁੱਕਦੀ ਆ ਕੇ। ਬਾਕੀ ਸੱਜਣੋ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਓ। ਇੱਕ ਵਾਰੀ ਧਰਨ ਝੋਟੀ ਤੇ ਕੈਮਰਾ ਫੇਰ ਮਾਰ
ਆਹ ਖੜੀ ਹੈ ਹੁਣ ਇਦਾਂ ਹੀ।
ਹੁਣ ਐ ਟਕਿਆਈ ਨਾ ਦੇ ਇਧਰੋਂ ਮਾਂ ਕਰਕੇ ਲੇਵਾ ਲੂਵਾ ਦਿਖਾ ਦੇ, ਪਿੱਠ ਪੁੜਾ ਦਿਖਾ ਦੇ ਸਮਾਨ। ਡਰ ਜਾਂਦੀ ਆ ਉਹ ਸੱਜਣੋ, ਲੇਵਾ ਬਹੁਤ ਬਣਾਊਗੀ ਝੋਟੀ ਇਹ ਜਦੋਂ ਤਿਆਰ ਹੋਊਗੀ।
ਡਰਦੀ ਹੈ।
ਹਾਂ, ਡਰ ਜਾਂਦੀ ਆ ਖੇਤਾਂ ਕਰਕੇ ਨਾ, ਥੋੜਾ ਜਿਹਾ ਡਰਦੀ ਆ, ਉਰੇ ਕੋਈ ਬੰਦਾ ਆਉਂਦਾ।
ਹੂੰ ਇਹ ਸਾਡਾ ਵੀ ਕਾ ਜਵਾਕ ਇੱਕ ਡੇਢ ਸਾਲ ਦਾ ਚੋਂਦਾ ਰਿਹਾ ਇਹਨੂੰ।
ਅੱਛਾ, ਹਾਂ, ਥਾਣਾ ਥਾਣਾ ਉਹਦੀ ਦਿਖਾ ਦੇ, ਆਪਾਂ ਤਾਂ ਜਾਂਦੇ ਥੱਲੇ ਦਿਖਾਉਣਾ ਆਪਾਂ।
ਥੱਲੇ ਵੀਡੀਓ ਦਿਖਾਵਾਂਗਾ ਤੈਨੂੰ। ਬਸ ਲੋ, ਤੁਹਾਡੇ ਕੋਈ ਪਰਵਾਹ ਨਹੀਂ ਲੈ, ਮੈਨੂੰ ਨਹੀਂ ਕੁਛ ਕਹਿੰਦੀ, ਤੁਹਾਡੇ ਡਰਦੀ ਹੈ।
ਉਹ ਆਪਣੇ ਕੈਮਰੇ ਤੋਂ ਡਰਦੀ ਆ ਉਹ ਥੋੜਾ ਜਿਹਾ, ਆਪਣੇ ਨਾ ਕੈਮਰੇ ਤੋਂ ਡਰਦੀ ਆ।
ਹਾਂ, ਆਈ
ਦੇਖੀ ਤੇਰੇ ਟੱਕਰ ਟੁੱਕਰ ਨਾ ਉਹ ਮਾਰੇ, ਤੇਰੇ ਪਹਿਲਾਂ ਵੀ ਸੱਟ ਲੱਗੀ।
ਨਾ ਨਾ,
ਲੈ ਮੈਂ ਦਿਖਾ ਦੇਣਾ ਮੈਨੂੰ। ਲੈ ਸੱਜਣੋ, ਇਹ ਤਰਨ ਆਪਣਾ ਕੈਮਰਾਮੈਨ ਆ, ਨਵਾਂ ਆਪਣਾ ਭਾਈ ਵੀ ਆ।
ਚੁੱਕ ਲੱਤਾ। ਹੂੰ
ਤੇ ਸੱਜਣੋ, ਤਰਨ ਤੇਰੇ ਚੈਨਲ ਦਾ ਨਾਮ ਕੀ ਆ ਓਏ? ਪੰਜਾਬ ਲੈਂਡ ਦੇ ਨਾਂ ਤੇ ਨਾ ਬਾਈ ਦਾ ਵੀ ਇੱਕ ਨਵਾਂ ਚੈਨਲ ਆ, ਦੋ ਤਿੰਨ ਸੌ ਸਬਸਕ੍ਰਾਈਬਰ ਨੇ ਬਾਈ ਦੇ ਨਾ।
ਚੱਲ
ਛੇਤੀ ਛੇਤੀ ਤੁਸੀਂ ਇੱਕ ਕੇ ਕਰਨੇ ਨੇ ਸੱਜਣੋ, ਕਿਉਂਕਿ ਅੱਜ ਤੋਂ ਬਾਅਦ ਬਾਈ ਨਾ ਆਪਣੇ ਨਾਲ ਹੀ ਹੋਊਗਾ, ਆਪਣਾ ਕੈਮਰਾ ਬਾਈ ਚਲਾਇਆ ਕਰੂਗਾ।
ਹਟ ਹਟ,
ਤੇ ਬਾਈ ਦੇ ਚੈਨਲ ਤੇ ਵੀ ਸੱਜਣੋ ਚੰਗੀਆਂ ਵੀਡੀਓ ਆਉਂਦੀਆਂ। ਤੇ ਬਾਕੀ ਨਾ ਤੁਸੀਂ ਇਦਾਂ ਹੀ ਪਿਆਰ ਸੱਜਣੋ ਬਣਾਈ ਰੱਖਿਓ ਆਪਣੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ।
ਸਾਈਡ ਤੇ ਹੋ ਭਰਾ।
ਸੱਜਣੋ ਨਾ ਆਪਣੇ ਸਬਸਕ੍ਰਾਈਬਰ ਥੋੜੇ ਜਿਹੇ ਘੱਟ ਨੇ, ਤੁਸੀਂ ਥੋੜੇ ਜਿਹੇ ਵਧਾਉਣ 'ਚ ਆਪਣੀ ਕਰੋ ਯਾਰ ਮਦਦ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ।
ਆ ਵੇ ਲੈ ਵੀ ਐਵੇਂ ਸ਼ਾਂਤ ਖੜੀਆਂ, ਇਹਨਾਂ ਨੂੰ ਪਤਾ ਹੈ ਵੀ ਬੰਦਾ ਕੁਝ ਨਹੀਂ ਕਹਿੰਦਾ।
ਉਹਨਾਂ ਮੈਨੂੰ ਪਤਾ ਵੀ ਮੇਰੀ ਵੀਡੀਓ ਨੂੰ ਤੁਸੀਂ ਸਬਸਕ੍ਰਾਈਬਰਾਂ ਤੋਂ ਤਾਂ ਨਾ ਕੀਤੀ ਜ਼ਿਆਦੇ ਵੱਧ ਵਿਊ ਲਿਆ ਦਾਂਗੇ ਹੋ, ਤੇ ਇੱਧਰ ਵੀ ਨਾ ਮਾਰਿਆ ਕਰੋ, ਕਿਰਪਾ ਕਰਿਆ ਕਰੋ, ਜ਼ਰੂਰ ਬਟਨ ਦੱਬਿਆ ਕਰੋ ਸਬਸਕ੍ਰਾਈਬ ਵਾਲਾ। ਲੈ ਆ ਖੜੀ ਆ ਆਰਾਮ ਨਾਲ, ਰੱਸਾ ਉੱਤੇ ਸਿੱਟਿਆ ਪਿਆ ਆਪਣੇ ਕੋਲ ਹੈ ਬਾਈ।
ਇਹ ਤਾਂ ਜਿੱਥੇ ਮਰਜ਼ੀ ਛੱਡ ਪਿਆ ਜੀ, ਖੜੀਆਂ ਹੁੰਦੀਆਂ ਨੇ। ਆ ਆ ਜਾ, ਚੱਲ,
ਲੈ ਬਾਹਲੇ ਸੀਲ ਜਾਨਵਰ ਨੇ ਬਾਈ ਦੇ। ਤੇ ਬਾਕੀ ਸੱਜਣੋ, ਚੈਨਲ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਧੰਨਵਾਦ। ਨੰਬਰ ਬਾਈ ਦਾ ਵੀਡੀਓ 'ਚ ਚਲਾ ਦੂੰਗਾ ਤੇ ਆਹ ਝੋਟੀ ਖਰੀਦਣ ਵਾਸਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਕੀ ਨੇੜ ਆ ਕੇ ਚਿੱਪ ਚੁੱਪ ਕੇ ਥਣਾ ਥੁਣਾ ਦੀ ਸੱਜਣੋ, ਥਣ ਥੱਪੇ ਦੀ ਬਾਈ ਗਰੰਟੀ ਹੈ।
ਹਰੇਕ ਚੀਜ਼ ਦੀ ਗਾਰੰਟੀ ਹੈ ਜੀ ਸਾਡੀ ਆਪਣੀ, ਹਰੇਕ ਚੀਜ਼ ਦੀ ਗਾਰੰਟੀ। ਹਾਂ, ਸਭ ਕੁਝ ਠੀਕ ਠਾਕ।
ਅੱਛਾ, ਭਾਰ ਬੋਝ ਦੀ ਸਾਰੇ ਕਾਸੇ ਦੀ ਜ਼ਿੰਮੇਵਾਰੀ।
ਹਾਂਜੀ ਹਾਂਜੀ,
ਲੈ ਸਾਰੇ ਕਾਸੇ ਦੀ ਗਾਰੰਟੀ ਦੇਤੀ। ਬਾਕੀ ਇੱਕ ਵਾਰ ਨਾ ਥੋੜੀ ਤਸੱਲੀ ਕਰਕੇ ਲਿਜਾਣ ਦਾ ਸੌਦਾ ਵੀ ਸੱਜਣੋ ਫਰਕ ਹੁੰਦਾ।
ਹਾਂ ਹਾਂ, ਉਹ ਤਾਂ
ਤੇ ਬਾਕੀ ਚੈਨਲ ਨੂੰ ਇਦਾਂ ਹੀ ਪਿਆਰ ਬਣਾਈ ਰੱਖੋ ਸਾਰੇ।
ਇਹ ਸਿਰਫ ਕੈਮਰੇ ਕਰਕੇ ਕਰਦੀ ਹੈ, ਇਹ ਕੈਮਰੇ ਕਰਕੇ ਹੀ ਕਰਦੀ ਹੈ।
ਹਾਂਜੀ, ਕੈਮਰੇ ਕਰਕੇ।
ਹੁਣ ਤੇ ਆਹ ਦੇਖ, ਪਤਾ ਵੀ ਨਹੀਂ ਲੱਗਦਾ ਆਪਾਂ ਨੂੰ ਤਾਂ ਕੁਛ ਮਰਜ਼ੀ ਤੇ ਛੇੜੀ ਜਾਓ, ਪਤਾ ਵੀ ਕਿੱਥੇ ਮਰਜ਼ੀ ਘਰ ਆ ਵੀ ਕੱਢ ਲੈਣਾ, ਅਸੀਂ ਛੱਡਦੇ ਹੀ ਨਹੀਂ ਕਿਸੇ ਥੱਲੇ ਬੱਚਾ ਨਹੀਂ ਛੱਡਦੇ।
ਲੈ ਬਾਕੀ ਸਾਰੇ ਸੱਜਣਾਂ ਦਾ ਧੰਨਵਾਦ।